ਮੈਂ ਕਿਹਾ ਜੀ ਡਾਕਟਰ ਜਸਵਿੰਦਰ ਸੋਹਲ ਹਿਊਮਨ ਰਾਈਟਸ ਚੇਅਰਮੈਨ ਪੰਜਾਬ ਮੈਂ ਜੀ ਅੱਜ ਇੱਥੇ ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਇੱਕ ਨੌਜਵਾਨ ਦੋ ਨੌਜਵਾਨ ਜਿਨ੍ਹਾਂ ਦੇ ਇੱਕ ਕਾਰ ਦੇ ਕਰਕੇ ਕੋਈ ਆਪਸੀ ਇਹਨਾਂ ਦਾ ਝਗੜਾ ਹੋਇਆ ਜਿਹਨੂੰ ਅਸੀਂ ਪ੍ਰੋਵੋਕਿੰਗ ਵੀ ਕਹਿ ਸਕਦੇ ਹਾਂ ਦੋ ਗੱਡੀਆਂ ਖੜੀਆਂ ਇੱਕ ਦੇ ਵਿੱਚ ਉਸਦੇ ਮਾਤਾ ਜੀ ਸੀ ਲੜਕੇ ਦੇ ਨਾਲ ਔਰ ਇੱਕ ਲੜਕਾ ਦੂਸਰਾ ਜਿਹੜੇ ਆਪਣੇ ਘਰ ਦੇ ਬਾਹਰ ਉਹਦੀ ਗੱਡੀ ਲੱਗੀ ਉਸ ਲੜਾਈ ਝਗੜੇ ਦੇ ਵਿੱਚ ਜੋ ਹੈ ਕਿ ਇਹਨਾਂ ਨੌਜਵਾਨਾਂ ਨੇ ਇੱਕ ਦੂਸਰੇ ਨਾਲ ਲੜਦੇ ਹੋਏ ਇੱਕ ਨੌਜਵਾਨ ਨੇ ਦੂਸਰੇ ਦੀ ਪੱਗ ਲਾ ਦਿੱਤੀ ਹੁਣ ਮਸਲਾ ਇੱਥੇ ਟਰਬੰਦਾ ਬਣਿਆ ਹੋਇਆ ਤਾਰ ਵੀ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਬੜੀ ਵੱਡੀ ਬਖਸ਼ ਹੈਗੀ ਐ ਇਸ ਦੇ ਉੱਤੇ ਹੱਥ ਪਾਉਣਾ ਸਰਾ ਸਰ ਗਲਤ ਹੈ ਜਿਸ ਚੀਜ਼ ਦੀ ਮੈਂ ਵੀ ਨਿੰਦਿਆ ਕਰਦੀ ਆ ਕਿ ਪੱਗ ਨੂੰ ਹੱਥ ਲਾਉਣਾ ਇਹ ਕਿਸੇ ਦਾ ਵੀ ਫਰਜ਼ ਨਹੀਂ ਮੰਨਦਾ ਕਿਉਂਕਿ ਇਹ ਸਿੱਖ ਕੌਮ ਦੇ ਲਈ ਬੜੀ ਵੱਡੀ ਚੀਜ਼ ਹੈ ਸੋ ਪੁਲਿਸ ਆਈ ਹੈ ਇੱਥੇ ਇਹਨਾਂ ਨੇ ਕੰਪਲੇਨਟ ਕੀਤੀ ਹੈ ਪੁਲਿਸ ਨਾਲ ਗੱਲ ਹੋ ਚੁੱਕੀ ਹੈ ਅਸੀਂ ਵੀ ਉਹਨਾਂ ਨੂੰ ਨੋਟਿਸ ਕੀਤਾ ਹੈ ਕਿ ਸਾਨੂੰ ਸਵੈ ਟਿੱਕਰ ਇਸ ਚੀਜ਼ ਦੀ ਖਬਰ ਦਿੱਤੀ ਜਾਵੇ ਕਿ ਜੇਕਰ ਉਹ ਨੌਜਵਾਨ ਜਿਸਨੇ ਇਸ ਦੀ ਪੱਗ ਨੂੰ ਹੱਥ ਲਗਾਇਆ ਜੀ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਉਸ ਦੇ ਕੋਲ ਰਿਟਨ ਦੇ ਵਿੱਚ ਮਾਫੀ ਮੰਗਵਾਈ ਜਾਵੇ ਕਿ ਦਸਤਾਰ ਨੂੰ ਹੱਥ ਪਾਉਣਾ ਸਰਾਸਰ ਇਹ ਬੇਦਬੀ ਹੈ ਇੱਕ ਪੱਗ ਦੀ ਦਸਤਾਰ ਦੀ ਸੋ ਇਸ ਦੇ ਲਈ ਉਹ ਹੱਕਦਾਰ ਹੈ ਮਾਫੀ ਮੰਗਣ ਦਾ ਤੇ ਸੋ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਜੋ ਇਹਨਾਂ ਦੇ ਲਾਗੇ ਸੀਸੀਟੀਵੀ ਕੈਮਰਾਸ ਫੁਟੇਜ ਹੈ ਉਹ ਪੁਲਿਸ લાલીયા ਜਿਸ ਦੇ ਵਿੱਚ ਦਿਖ ਰਿਹਾ ਕਿ ਉਸ ਨੌਜਵਾਨ ਨੇ ਪਹਿਲੇ ਈਟ ਚੁੱਕੀ ਹੈ ਇਸ ਲੜਕੇ ਨੂੰ ਮਾਰਨ ਲਈ ਜਿਹਦੀ ਟੱਬਲ ਲੱਤੀ ਹੈ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਜੋ ਝਗੜਾ ਹੋਇਆ ਉਹ ਸਾਰਾ ਕੁਝ ਕੈਮਰੇ ਦੇ ਵਿੱਚ ਹੈਗਾ ਤੁਹਾਡੀ ਵੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਜੀ ਯਕੀਨ ਤੋਂ ਆ ਗਿਆ ਜੀ ਪ੍ਰਸ਼ਾਸਨ ਨੇ ਇਹੀ ਕਿਹਾ ਹੈ ਕਿ ਸਾਨੂੰ ਸਿਰਫ ਅੱਜ ਦਾ ਰਾਤ ਦਾ ਟਾਈਮ ਦਿੱਤਾ ਜਾਵੇ ਅਸੀਂ ਸਵੇਰੇ ਅਗਰ ਇਹ ਲੜਕਾ ਖੁਦ ਆ ਕੇ ਪੇਸ਼ ਨਹੀਂ ਹੁੰਦਾ ਅਸੀਂ ਇਹਨਾਂ ਦੇ ਘਰ ਸਵੇਰੇ ਆਵਾਂਗੇ ਔਰ ਸਵੇਰੇ ਇਹਨਾਂ ਨੂੰ ਲੈ ਕੇ ਇਸ ਮਸਲੇ ਦਾ ਹੱਲ ਕੱਢਾਂਗੇ ਜੇਕਰ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਬਿਲਕੁਲ ਰਿਟਨ ਦੇ ਵਿੱਚ ਇਹਨਾਂ ਕੋਲੇ ਮਾਫੀ ਮੰਗਾਦਾ ਹੱਤਧਾਰ ਬੰਦਾ ਹੈ ਕਿ ਬੰਦਾ ਤੇ ਜੀ ਉਸ ਤੋਂ ਲੱਗਾ ਤੁਸੀਂ ਕੀ ਗੱਲ ਹੋਈ ਮੇਰਾ ਨਾਮ ਬੇਟਾ ਸ਼ਸ਼ੀ ਆਏ ਉਹ ਮੈਂ ਆਪਣੇ ਬੇਟੇ ਦੇ ਨਾਲ ਜਾ ਰਹੀ ਸੀਗੀ ਕੋਈ ਗੱਲ ਨਹੀਂ ਹੋਈ ਰਸਤੇ 'ਤੇ ਉਹਦੀ ਗੱਡੀ ਖੜੀ ਸੀ ਦੋ ਬੇਟੇ ਨੇ ਹਾਰਨ ਮਾਰੇ ਕੀ ਗੱਡੀ ਪਿੱਛੇ ਕਰਨੀ ਲੱਗੋ ਆਕਰ ਕੇ ਕਹਿੰਦਾ ਤੂੰ ਹਾਰਨ ਕੀ ਕਰਨ ਨੂੰ ਮਾਰੇ ਮੈਂ ਇਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਬੇਟਾ ਦੇਖ ਅਸੀਂ ਇੱਕੋ ਜਗ੍ਹਾ 'ਤੇ ਰਹਿ ਰਹੇ ਹਾਂ ਅੱਛਾ ਨਹੀਂ ਲੱਗਦਾ ਇਸ ਤਰ੍ਹਾਂ ਤੇ ਕਹਿੰਦਾ ਕਰ ਲੈ ਜੋ ਕਰਨਾ ਹੀ ਹੈ ਮੈਂ ਤੇ ਇੱਥੇ ਖੜਾ ਮੈਨੂੰ ਇੰਨਾ ਰੂਟ ਬੋਲਿਆ ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ ਬਹੁਤ ਜ਼ਿਆਦਾ ਇਹ ਮੇਰੇ ਬੇਟੇ ਨੂੰ ਤੁਮ ਕੀ ਲੱਗ ਗਿਆ ਗਾਲਾਂ ਦੀ ਗੱਡੀਆਂ ਗਾਲਾਂ ਬਹੁਤ ਗੱਡ ਬਹੁਤ ਗੰਦ ਬੋਲਿਆ ਇਸ ਬੱਚੇ ਨੇ ਹੱਥੋਂ ਬਾਈ ਹੋਇਆ ਉਹਦੀ ਚੇਨ ਉਧਾਰ ਦਿੱਤੀ ਇਹਨੇ ਪੱਗ ਲਾਤੀ ਮੇਰੇ ਬੇਟੇ ਦੀ ਹਾਂ ਇਹਨੇ ਪੱਗ ਲਾਤੀ ਉਹਦੇ ਤੋਂ ਬਾਅਦ ਉਸ ਤੋਂ ਬਾਅਦ ਕਹਿੰਦਾ ਖਲੋਵਾ 5 ਮਿੰਟ ਮੇਂ ਆਨਾ ਜਰਾ ਰੁਕ ਜਾਓ ਜਰਾ ਫਿਰ ਗੱਡੀ ਲੈ ਕੇ ਆਪਣੀ ਭੱਜ ਗਿਆ ਸਾਨੂੰ ਨਹੀਂ ਪਤਾ ਪੱਥਰ ਵੀ ਫੜਿਆ ਮੁਹੱਲੇ ਦੇ ਲੋਕਾਂ ਨੇ ਚੁੜਾਏ ਆ ਨਿੱਦੇ ਮੇਰੇ ਬੇਟੇ ਦਾ ਸਿਰ ਕੱਢ ਦੇਣਾ ਸੀ ਇਹਨੇ ਫੜ ਕੇ ਹਾਂਜੀ ਉਹ ਤੇ ਕਰਨਗੇ ਜੋ ਕਾਨੂੰਨੀ ਕਾਰਵਾਈ ਹੈ ਉਹ ਇਹਨੇ ਸ਼ਈਆਂ ਦੇ ਕਰਨੀ ਚਾਹੀਦੀ ਹੈ ਸਾਰੇ ਲੋਕ ਦੁਖੀ ਹੋ ਗਏ ਉਹਦੇ ਕੋਲ ਹਾਂ ਪਿਸਤੌਲ ਵੀ ਹੁੰਦੀ ਕਹਿੰਦੇ ਉਹਦੇ ਕੋਲ ਉਹਦੀ ਗੱਡੀ 'ਚ ਰੱਖੀ ਹੁੰਦੀ ਉਹਨੇ ਆਪਣੇ ਕੋਲ ਠੀਕ ਹੈ ਪੁੱਛੋ ਕੀ ਗੱਲ ਪੁੱਛ ਰਹੇ ਹੋ ਕੀ ਨਾਮ ਤੁਹਾਡਾ ਮੇਰਾ ਨਾਮ ਆਸਰ ਤੁਸ਼ੀਲ ਸਿੰਘ ਇਸੇ ਇਲਾਕੇ ਦੇ ਰਹਿਣ ਵਾਲੇ ਮੈਂ ਪੁਰਾਣਾ ਮੈਂ ਕਿਹਾ ਇੱਥੇ ਜੰਪਾਲ ਮੈਂ ਕੀ ਗੱਲ ਕੀ ਹੋਈ ਇੱਥੇ ਜਿਹੜੀ ਗੱਲ ਚਲੋ ਮੈਨੂੰ ਤਾਂ ਬਾਅਦ ਪਤਾ ਲੱਗਾ ਇਸ ਗੱਲ ਦਾ ਤੇ ਚਲੋ ਇਹਨੇ ਗਾਰਡਿੰਗ ਹੋਂਦੋਂ ਇਗਨੋਰ ਕੀਤਾ ਤੇ ਚਲੋ ਇਸ ਗੱਲ ਤੇ ਹੱਥੋਂ ਬਾਈ ਵੀ ਹੋਇਆ ਗਾਹਾਂ ਗੱਡੀਆਂ ਪੱਗ ਲਾਈ ਉਹਦੀ ਤੇ ਆਪ ਨਸ਼ਈ ਇੱਕ ਨੰਬਰ ਦਾ ਹੈ ਮਾਪਿਓ ਇਹਦਾ ਇਹਨੂੰ ਛੱਡ ਕੇ ਭੱਜ ਗਿਆ ਜਿਹਦੇ ਮੇਰੇ ਪੱਗ ਲਾਈ ਗਈ ਹੈ ਹਾਂ ਇਸ ਬੰਦੇ ਨੇ ਪੱਗ ਲਾਈ ਹੈ ਕੀ ਨਾਮ ਕੀ ਉਹਦਾ ਉਹ ਮੈਨਾਂ ਨਹੀਂ ਪਤਾ ਇਹ ਮੇਜਰ ਦੁਜਰੀ ਨੂੰ ਕਹਿੰਦੇ ਆ ਦੂਜੇ ਡੇਰੀ ਵਾਲਾ ਕਿੱਧਰ ਹਾਂਜੀ ਸਰ ਤੁਸੀਂ ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ ਹਾਂਜੀ ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ ਤੁਸੀਂ ਮੈਂ ਦੋਹਾਂ ਪਰਿਵਾਰਾਂ ਨੂੰ ਜਾਣਦਾ ਹਾਂ ਕਿ ਅਕੀ ਤਰ੍ਹਾਂ ਜਾਣਦਾ ਇਹੋ ਜੀ ਕੋਈ ਗੱਲ ਨਹੀਂ ਹਾਂਜੀ ਮੇਰੇ ਮੇਰਾ ਭਤੀਜਾ ਹੋ ਇਸ ਕਾ ਕਿ ਇਹੋ ਜੀ ਕੋਈ ਗੱਲ ਨਹੀਂ ਉਹਨੇ ਦੱਸਿਆ ਨੇੜਾ ਬੜਾ ਸਮੱਕੀਆ ਦੱਸੋ ਨਾ ਇਸ ਤਰੀਕੇ ਨਾਲ ਨਸ਼ਾ ਨਸ਼ਾ ਕਰਦਾ ਜਿਹਨੇ ਜਿਹੜਾ ਨਸ਼ਾ ਦੱਸਦਾ ਮੈਂ ਤਾਂ ਕਿਹਾ ਵੀ ਨਸ਼ਾ ਇੱਕ ਨੰਬਰ ਦਾ ਕਰਦਾ ਨਸ਼ਾ ਕਰ ਦੱਸੇ ਦਰ ਕੇ ਉਹਾਂ ਪਿਓ ਛੜਗੇਨ ਵੀ ਲਗ ਗਿਆ ਦੂਰ ਹੋ ਕੇ ਦੀ ਗੋਠੀ ਬਣਾ ਲਈ ਆ ਜੋ ਲੱਗਦਾ ਬੰਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ ਹਾਂਜੀ ਜੋ ਲੱਗਦਾ ਬੰਦੀ ਕਾਰਵਾਈ ਹੋਣੀ ਚਾਹੀਦੀ ਮੈਂ ਬੰਦੀ ਕੀ ਕਰਦੇ ਮੈਂ ਨਾ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ ਆ ਕਿ ਉਹ ਜਿਆ ਬੰਦਾ ਇੱਕ ਦੀ ਕਾਨੂੰਨੀ ਕਾਨੂੰਨ ਹੱਥ ਚ ਲੈਂਦਾ ਕਾਰਗ ਵਿੱਚ ਛੜ ਦੇ ਖਿਲਾਫ ਦਾ ਕਿਉਂ ਚਲੋ ਸਾਈਡ ਤੇ ਲਾ ਲੇ ਰਿਕਵੈਸਟ ਕਰਦਾ ਭਾਜੀ ਮੈਂ ਆ ਰਿਹਾ ਦੋ ਮਿੰਟ ਤੇ ਤੂੰ ਖੜੇ ਕਰਦਾ ਨਾ ਮਾੜੇ ਗੱਲ ਤੇ ਨਹੀਂ ਆ ਤੇ ਜਦੋਂ ਆਖੇ ਇੱਕ ਗਲਤ ਹੈ ਮੇਰਾ ਤਰਵਿੰਦਰ ਸਿੰਘ ਆ ਜੀ ਮੈਂ ਆਪਣੀ ਮੰਦਰ ਨਾਲ ਉਧਰੋਂ ਗੱਡੀ ਲੈ ਕੇ ਉਧਰੋਂ ਆ ਰਿਆਂ ਹਾਂ ਜੀ ਆਪਣੇ ਉਹਨੇ ਸੈਂਟਰ ਤੇ ਗੱਡੀ ਲਗਾਈ ਵੀ ਇੱਥੇ ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ ਉਹਨੇ ਨਹੀਂ ਸੁਣਿਆ ਤੇ ਫਿਰ ਦੋ ਮਿੰਟ ਗੱਡੀ ਤੇ ਵੇਟ ਕੀਤੀ ਆਪਾਂ ਉਹਨੂੰ ਫਿਰ ਮੈਂ ਲੰਬਾ ਹੋਰਨ ਦਿੱਤਾ ਫਿਰ ਉਹ ਉੱਪਰੋਂ ਥੱਲੇ ਆਇਆ ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰ ਰਿਹਾ ਤੂੰ ਸੁਣਦਾ ਨਹੀਂ ਇਦਾਂ ਹੀ ਕਿਹਾ ਆਪਣਾ ਕਾਫੀ ਮਤਲਬ ਉਹਨ ਬੋਲਿਆ ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ ਜੋ ਮਰਜ਼ੀ ਕਰ ਲਾ ਜਾ ਗੱਡੀ پارک ਕੀਤੀ ਹੋਈ ਹੈ ਗੱਡੀ پارک ਨਹੀਂ ਕੀਤੀ ਸੀ ਗੱਡੀ ਵਿੱਚ ਘਾਰ ਲਾਈ ਸੀ ਜੀ ਤੇ ਗੱਡੀ ਦਾ ਮਰਸਤਾ ਜਾਨਵਰ ਰਸਤਾ ਨਹੀਂ ਕੋਈ ਹੈਗਾ ਸੀ ਤੇ ਉਹ ਜੇ ਪਿੱਛੇ ਵੀ ਤਿੰਨ ਗੱਡੀਆਂ ਲੱਗੀਆਂ ਸੀ ਗੱਡੀ ਬੈਕ ਵੀ ਨਹੀਂ ਹੁੰਦੀ ਪਈ ਸੀ ਤੇ ਆਪਣਾ ਸਾਰਾ ਕੁਝ ਮਤਲਬ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣਾ ਉਹ ਸਾਰੇ ਇਧਰ ਉਧਰ ਵੇਖ ਕੇ ਉਪਰੋਂ ਆਇਆ ਕਹਿੰਦਾ ਗੱਡੀ ਵੀ ਸਟਾਰਟ ਹੀ ਉਦੀ ਜਾਣ ਕੇ ਮਤਲਬ ਕਿ ਤੰਗ ਕਰਨ ਦੀ ਗੱਲ ਆ ਜੀ ਐਵੇਂ ਆਪਣੀ ਮਦਰ ਨਾਲ ਬੈਠਾ ਮੈਂ ਗੱਡੀ 'ਚ ਬੈਠੇ ਬਟਾ ਕਿਹਾ ਮੈਂ ਕਿਹਾ ਭਾਰੀ ਗੱਡੀ ਕਰ ਲਓ ਸਾਈਡ ਜਾਂ ਨਹੀਂ ਕਰਦਾ ਜੋ ਮਰਜ਼ੀ ਕਰ ਲੈ ਕਹਿੰਦਾ ਮੈਂ ਕਿਹਾ ਯਾਰ ਮੈਂ ਕੀ ਕਰਨਾ ਮੈਂ ਕਿਹਾ ਤੂੰ ਰਮਾਨ ਨਾਲ ਗੱਲ ਕਰ ਕਿੱਦਾਂ ਗੱਲ ਕਰਨੀਆਂ ਤੂੰ ਆਪਣਾ ਕਾਫੀ ਆਪਣਾ ਕਾਫੀ ਬੋਲਿਆ ਇਧਰ ਹਾਂ ਕੀ ਚੋਂਨਾ ਤੂੰ ਮੈਂ ਕਿਹਾ ਮੈਂ ਕੀ ਚੋਂਨਾ ਪ੍ਰਾਦੂ ਗੱਡੀ ਸਾਈਡ ਕਰ ਲਾ ਉਹ ਡਬਲ ਵੀ ਵਰਤੀ ਗਈ ਪਰ ਇਹ ਗਾਲਾਂ ਵੀ ਕੱਢੀਆਂ ਉਹ ਬਾਅਦ ਚ ਕੱਢੀਆਂ ਗਾਲਾਂ ਪਹਿਲਾਂ ਤੇ ਮੈਂ ਕਿਹਾ ਚੱਲ ਛੱਡ ਇਹ ਗੱਡੀ ਸਾਈਡ ਕਰ ਲਾ ਤੂੰ ਵੀਰ ਮੈਂ ਫਿਰ ਵੀਰ ਕਿਹਾ ਤਿੰਨ ਵਾਰੀ ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲਾ ਉਤਰ ਕੇ ਕਿਹਾ ਉਹ ਫਿਰ ਮari ਗਾਂ ਗਾਂ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕੀ ਯਾਰ ਮਤਲਬ ਹਾਂ ਉਤੇ ਉਥੋਂ ਫਿਰ ਮੇਰੇ ਮਦਰ ਨੇ ਵੀ ਉਹਨੂੰ ਬੋਲਿਆ ਕਹਿੰਦੇ ਮਦਰ ਕਹਿੰਦੇ ਤੂੰ ਮਹਲੇ ਚ ਰੇਨਾ ਵਾ ਤੂੰ ਥੋੜਾ ਵੇਖ ਤੇ ਸਹੀ ਕਮਸੇ ਕਮ ਉਹ ਕਹਿੰਦਾ ਉਹਨੇ ਫਿਰ ਮਦਰ ਨੂੰ ਵੀ ਗਾਲ ਬੜੀ ਸਵੇਰ ਤੋਂ ਜਾਂਨੇ ਸ਼ਾਮੀ ਆਉਨੇ ਆਂ ਅਹੀਂ ਤੇ ਮੈਂ ਆਪਣਾ ਆਂਦੇ ਨਹੀਂ ਕਿਤੇ ਜਾਂਦੇ ਨਹੀਂ ਕਿਤੇ ਅਹੀਂ ਤੇ ਸਰ ਉਹਨੇ ਤੁਹਾਡੀ ਦਸਤਾਰ ਦੀ ਦਸਤਾਰ ਦੀ ਲੜਦੇ ਆ ਇੱਥੇ ਜਦੋਂ ਗੱਡੀ ਉਤਰਿਆ ਜੀ ਮੈਂ ਤੇ ਜਦੋਂ ਮੈਨੂੰ ਬੋਲਿਆ ਉਹ ਜਦੋਂ ਬੋਲਿਆ ਜਦੋਂ ਉਹਨੇ ਮੈਨੂੰ ਗਾਲ ਕੱਢੀ ਕਾਫੀ ਬਦਸਲੂ ਗਾਲ ਕੱਢੀ ਇੰਨੇ ਇਥੇ ਦੀ ਤੇ ਉਤੋਂ ਬੜੀ ਫਿਰ ਮੇਰੇ ਕੋ ਵੀ ਨਹੀਂ ਰਹਿ ਗਿਆ ਮੇਰੀ ਮਦਰ ਨੂੰ ਵੀ ਫਿਰ ਬੋਲਿਆ ਉਹਨੇ ਤੇ ਮੇਰੇ ਕੋ ਨਹੀਂ ਆਪਸ ਤੇ ਫਿਰ ਉਹਨੇ ਜੇ ਮੈਨੂੰ ਕਿਹਾ ਮੈਂ ਤਾਂ ਆਪਣਾ ਬਚਾਅ ਕਰਨਾ ਹੈ ਨਾ ਜੀ ਕੋਈ مالی ਨੁਕਸਾਨ مالی ਨੁਕਸਾਨ ਚਲੋ ਬਚਾਅ ਵਾ ਜਿਹੜੀ ਚੈਨ ਚੂਨ ਚਲੋ ਕੋਈ ਡੇਗੀ ਇੱਧਰ ਉੱਧਰ ਉਹ ਦਿੱਕਤ ਨਹੀਂ ਪੁਲਿਸ ਮੌਕੇ ਤੇ ਆ ਗਈ ਜੀ ਪੁਲਿਸ ਉਹਨੂੰ ਵੇਖੋ ਕੀ ਗੱਲ ਮਤਲਬ ਗੱਲਬਾਤ ਕਰਨ ਕਿ ਸਾਰੇ ਉਹਨਾਂ ਲੋਕ ਘਰੇ ਹੁੰਦੇ ਨਹੀਂ ਹੈ ਗਏ ਹਲੇ ਹਲੇ ਸਰ ਤੁਸੀਂ ਕੀ ਮੰਨ ਚਾਹਦੇ ਹੋ ਜੀ ਬੜੀ ਮੰਗ ਇਹੀ ਕਰਦੇ ਆ ਕਿ ਵੇਖੋ شریف ਬੰਦੇ ਨਾਲ ਲੜਨਾ ਕਿਹੜੀ ਗੱਲੋਂ ਉਹ ਅੱਗੇ ਸਾਨੂੰ ਧਮਕੀ ਦਿੰਦਾ ਕਿ ਬੁੰਡੇ ਪਵਾ ਦਨੇ ਆ ਇਹ ਕਰਾ ਦੇਣਾ ਉਹ ਕਰਾ ਦੇਣਾ ਪਰ ਉਹ ਉਹਦੀ ਮਤਲਬ ਅਸੀਂ ਕਿਸੇ ਨੂੰ ਮਾਣਾ ਨਹੀਂ ਕਹਿੰਦੇ ਸਾਡੇ ਵੱਲੋਂ ਉਹ ਵੀ ਚੰਗਾ ਨਹੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਕਿ ਅਸੀਂ ਨਹੀਂ ਇਹ ਚਾਹੁੰਦੇ ਕਿ ਅਗਲੇ ਨੂੰ ਵੀ ਨੁਕਸਾਨ ਹੋਵੇ ਅਸੀਂ ਕਹਿੰਦੇ ਬਹਿ ਕੇ ਯਾਰ ਗੱਲ ਖਤਮ ਹੋਵੇ ਅਸੀਂ ਕਹਿੰਦਾ ਯਾਰ ਅਸੀਂ ਵੀ ਇੱਥੇ ਰਹਿਣਾ ساری ਉਮਰ ਇੱਥੇ ਰਹਿਣਾ ਉਹ ਵੀ ਅਗਲਾ ਵੀ ਇੱਥੇ ਰਹਿੰਦਾ ਵਾ ਤੇ ਇਹ ਚੰਗਾ ਨਹੀਂ ਲੱਗਦਾ ਅਜਿਹਾ ਕੀ ਧਮਕੀ ਦਿੱਤੀ ਧਮਕੀ ਦਿੱਤੀ ਜੀ ਮੁੰਡੇ ਦੀ ਖਲੋਵੋ ਇੱਥੇ ਨਾ ਮੁੰਡੇ ਲੈ ਕੇ ਆਉਣਾ ਜੀ ਚਾਲਨੀ ਮਾਣੀ ਚਾਲਨੀ ਮਾਣੀ ਨੂੰ ਸਵਾਨ ਤੇ ਫਿਰ ਭਾਦੀ ਆਪਾਂ ਹੀ ਹੱਕਦਾਰ ਹੋਣਗੇ ਫਿਰ ਇਹ ਜੋ ਵੀ ਆ ਜਿੱਦੀ ਦੀ ਗੱਲ ਹੈ ਇਹ ਤੇ ਜੋ ਵੀ ਇਹ ਕਰਨਗੇ ਵੇਖੋ ਗਲੀ ਚ ਗੱਡੀ ਲਾਉਣ ਨੂੰ ਪ੍ਰੋ ਠੀਕ ਗੱਡੀ ਤੋਂ ਬੱਲ ਲੜ ਕੇ ਪਾਣੀ ਹੱਥੋਂ ਮੁੱਕੀ ਹੋਇਆ ਉਦੋਂ ਚੁੱਕ ਕੇ ਉੱਥੇ ਆ ਗਿਆ ਉੱਥੇ ਮੇਰੇ ਚੈਨਚੂਨ ਲਾਈ ਗਏ ਨੇ ਸਾਰੀ ਚੈਨ ਚ ਤਾਂ ਬਾਕੀ ਮੱਲੇ ਵਾਲੇ ਨੇ ਫੜਿਆ ਉਹ ਉਧਰੋਂ ਸਾਈਡ ਕੀਤਾ ਨੂੰ ਉਹ ਦਸਤਾਰ ਪੌੜੀ ਉੱਥੇ ਲਾਈ ਦੇ ਦਸਤਾਰ ਦਾ ਦਾਸ ਦੀ ਬੇਰਬੀ ਹੋਈ ਆ ਮਤਲਬ ਹੱਥੋਂ ਪਾਈਥੋਂ ਤੱਕ ਚੱਲ ਗਿਆ ਮਤਲਬ ਆ 50 ਮੇਰੇ ਹੱਥ ਵਿੱਚ ਜੇ 50 ਮੈਂ ਮਹਲ ਬਚਾਈ ਆਪਣੀ ਆ ਕੋ 50 ਮਹਾਂ ਬਚਾਈ ਦੇ ਆਪਣੀ ਤੇ ਮਤਲਬ ਕਰ ਕੁਰ ਕੇ ਮਤਲਬ ਮਤਲਬ ਕਾਫੀ ਓਟਾ ਓਟਾ ਵੜ ਕੇ ਕਹਿੰਦਾ ਖਲੋ ਉਹ ਇੱਥੇ ਮੈਂ ਆ ਗਿਆ ਲੈਕਸ਼ਨ ਕੋ ਕੀ ਮੰਗ ਕਰਦੇ ਆ ਭਾਈ ਜੋ ਵੀ ਆ ਇਹ ਦਾ ਗੁੰਦੀ ਕਾਰਵਾਈ ਕੀਤੀ ਜਾਵੇ ਅਸੀਂ ਨਹੀਂ ਚਾਹਦੇ کہیں ਕਹਿੰਦੇ ਸਹੀ ਤਰੀਕੇ ਨਾਲ ਹਰ ਕੋਈ ਗਲੀ ਮੱਲੇ ਚ ਰਹਿੰਦਾ ਵਾ ਹੀ ਨਹੀਂ ਲੜਦੇ ਨਹੀਂ ਕਿਸੇ ਨਾਲ ਗਲੀ ਮੱਲੇ ਚ ਹਰ ਕਿਨੂੰ ਆਪਣਾ ਸੈਰ ਦੇ ਗੱਡੀ ਲਾਵੇ ਹਰ ਕਿਨੂੰ ਤੰਗੀ ਹੀ ਨਾ ਹੋਵੇ ਗੱਡੀ ਨਿਕਲਣ ਲੱਗੇ ਕਰਦੇ ਕੀਤੀ ਜਾਵੇ ਜੋ ਵੀ ਆ ਗਾਂਦੀ ਕਾਰਵਾਈ ਕੀਤੀ ਗੱਡੀ ਲਾਂ ਸਾਈਡ ਲੱਗੇ ਮਦਰ ਵੀ ਸਿਆਣੇ ਬਿਆਣੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਬੋ ਜੀ ਠੀਕ ਕੋਚੂਏ تھے ਕਿ ਮਾਮਲਾ ਹੋਇਆ ਜੀ ਜਿਹਨਾਂ ਦਾ ਗੱਡੀ ਲੌਂਗ ਤੋਂ ਤੂੰ ਆ ਤੇਰਾ ਦਾ ਝਗੜਾ ਹੋਇਆ ਹੋਇਆ ਵਾ ਜੀ ਮੌਕੇ ਤੇ ਆਏ ਆ ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੋਊਗੀ ਕਾਰਵਾਈ ਕੀਤੀ ਜਾਊਗੀ ਗੱਲ ਕੀ ਹੋਈ ਸਰ ਗੱਡੀ ਲੌਂਗ ਤੋਂ ਆਪਸ ਵਿੱਚ ਇਹਨਾਂ ਦਾ ਕੋ ਮਾਮੂਲੀ ਤਕਰਾਰ ਹੋਇਆ ਵਾ ਜੀ ਤਰਕਾਸ ਦਿਨ ਵਾਸਤੇ ਛਾਣੇ ਗਏ ਸੀ ਜੀ ਨਾਲ ਆਏ ਆ ਮੌਕੇ ਤੇ ਪਹੁੰਚ ਗਿਆ ਜੀ ਤਸਦੀਕ ਕਰਕੇ ਜਿਹੜੀ ਵੀ ਗੱਲ ਹੋਊਗੀ ਮੌਕੇ ਤੇ ਦਸਤਾਰ ਵੀ ਲਾਈ ਜੀ ਮੁੰਡੇ ਨੇ ਉਹਦੇ ਬਾਰੇ ਤਸਦੀਕ ਕਰ ਲੈਂਦੇ ਆ ਤਸਦੀਕ ਕਰਕੇ ਜੋ ਵੀ ਕਰਵਾਈ ਹੋਊਗੀ ਸੀਸੀਟੀਵੀ ਕੈਮਰੇ ਲੱਗੇ ਕਿਤੇ ਜੀ ਚੈੱਕ ਕਰ ਲੈਣੇ ਹੋਣੇ ਜੀ ਉਹਦੀ ਜੋ ਵੀ ਹੋਊਗਾ ਸਰ ਜਿਹੜਾ ਵੀ ਦੋਸ਼ੀ ਸਰ ਤਸਦੀਕ ਕਰਕੇ ਸਾਰੇ ਜੋ ਵੀ ਕਾਰਜ ਬਣੂਗਾ ਕਰਾਂਗੇ ਮਤਦ ਦੇ ਕੀ ਪਿਆ ਗਾਲਾਂ ਦੀ ਮਤਦ ਦੀ ਘਤੀ ਵਗੈਰਾ ਦੇ ਸਰ ਮੌਕੇ ਤੇ ਆ ਗਿਆ ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੈਗੀ ਹੈ ਜੀ